ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ?
ਸਾਰਿਆਂ ਨੂੰ,
ਠੀਕ ਠਾਕ ਜੀ? ਜੀ ਸਾਡੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ।
ਸਾਰੀ ਸੰਗਤ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ।
ਤੇ ਅੱਜ ਛੱਬੀ ਜਨਵਰੀ ਹੈ ਜੀ, ਅਸੀਂ ਚੱਲੇ ਆ ਗੁਰਦੁਆਰਾ ਸ਼੍ਰੀ ਟਾਹਲਾ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਨ ਤੇ ਉੱਥੇ ਦੀਆਂ ਰੌਣਕਾਂ ਵੇਖਣ, ਕਿਉਂਕਿ ਹਰ ਵਾਰ ਅਸੀਂ ਮੈਂ ਐਵਰੀ ਸੈਟਰਡੇ ਤਾਂ ਚਲੋ ਸ਼ਹੀਦਾਂ ਸਾਹਿਬ ਜਾਈਦਾ ਸੀ।
ਬਾਬਾ ਟਾਹਲਾ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ,
ਅਸੀਂ ਕਾਫੀ ਟਾਈਮ ਤੋਂ ਬਾਬਾ ਦੀਪ ਸਿੰਘ ਜੀ ਦੇ ਜਾਂਦੇ ਆ ਤੇ ਜਦੋਂ ਜਨਮ ਦਿਹਾੜਾ ਆਉਂਦਾ ਵਾ ਤੇ ਉਦੋਂ ਤੇ ਰੌਣਕਾਂ ਹੀ ਵੱਖਰੀਆਂ ਹੁੰਦੀਆਂ ਵਾ। ਤੇ ਤੁਹਾਨੂੰ ਵੀ ਆਪਾਂ ਵਿਖਾਉਨੇ ਆ, ਜਿਹੜੇ ਸਾਡੇ ਲੋਕਲ ਏਰੀਏ ਦੇ ਆ ਸੰਗਤਾਂ ਉਹ ਤਾਂ ਚਲੋ ਜਾਂਦੀਆਂ ਹੀ ਆ, ਤੇ ਸਾਡੇ ਜਿਹੜੇ ਵੀਰ ਭਰਾ ਬਾਹਰ ਬੈਠੇ ਨੇ ਉਹ ਨਹੀਂ ਪਹੁੰਚ ਸਕਦੇ, ਇਸ ਲਈ ਅਸੀਂ ਅੱਜ ਚੱਲੇ ਆ ਤੇ ਅੱਜ ਐਤਵਾਰ ਛੱਬੀ ਜਨਵਰੀ ਆ, ਦਰਸ਼ਨ ਕਰਾਵਾਂਗੇ ਤੇ
ਸਾਰੀਆਂ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਆ ਬਾਬਾ ਦੀਪ ਸਿੰਘ ਜੀ ਦੇ ਦੁਆਰੇ ਦੇ ਤੇ ਉਹਨਾਂ ਦੀਆਂ ਪਿਆਰੀਆਂ ਸੰਗਤਾਂ ਦੇ।
ਦੁਬਾਰੇ ਦੇ ਸੰਗਤਾਂ ਦੇ। ਤੇ ਕੱਲ ਨੂੰ ਜੀ ਸਾਡੇ ਪਿੰਡ ਵਾਲੇ ਵੀਰ ਹੋਣਾ ਨੇ ਲੰਗਰ ਵੀ ਲਾਉਣਾ ਉੱਥੇ, ਦੁੱਧ ਦਾ ਲੰਗਰ, ਬਦਾਮਾਂ ਵਾਲੇ ਦੁੱਧ ਦਾ ਲੰਗਰ। ਤੇ ਨੀਵੀਂ ਚੁੱਕ ਲਾ, ਨੀਵੀਂ ਪਾਈ ਆ। ਤੇ ਚਲੋ ਜੀ ਚੱਲਦੇ ਆ, ਡੈਡੀ ਹੁਣੀ ਉਡੀਕਣ ਡੇ ਆਪਾਂ ਨੂੰ ਬਾਹਰ ਤੇ ਨਿੱਕਾ ਵੀਰ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਸਤਿ ਸ੍ਰੀ ਅਕਾਲ ਪਹਿਲੇ ਬੁਲਾਤੀ, ਹਲੇ ਤੇ ਮੈਂ ਕਈ ਗੱਲਾਂ ਕਰਨੀਆਂ।
ਨਹੀਂ, ਮੈਂ ਕਿਹਾ ਚੱਲੀਏ, ਅੱਗੇ ਬੜੇ ਲੇਟ ਹੋ ਗਏ।
ਚਲੋ ਜੀ, ਅਸੀਂ ਅੱਗੇ ਬੜੇ ਲੇਟ ਹੋ ਗਏ ਅੱਜ, ਤੇ ਮਿਲਦੇ ਆ ਬਾਕੀ ਦੇ ਵਲੌਗ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ। ਆ ਵੇਖ ਲਓ ਜੀ, ਆਪਾਂ ਬੈਠੇ ਆ, ਫੈਮਿਲੀ ਹਲੇ ਵੀ ਤਿਆਰ ਨਹੀਂ ਕਿਉਂਕਿ ਟਾਈਮ ਬਾਰਾਂ ਵਜੇ ਲੱਗੇ ਆ, ਕਿਉਂਕਿ ਸੰਗਤ ਵੀ ਕਾਫੀ ਹੋਊਗੀ, ਟ੍ਰੈਫਿਕ ਟ੍ਰੈਫਿਕ ਵੀ ਕਾਫੀ ਹੋਊਗੀ, ਟਾਈਮ ਹੀ ਲੱਗੂਗਾ। ਆ ਕੇ ਫਿਰ ਜਿਹੜੀਆਂ ਘਰ ਬੱਝੀਆਂ ਬੇਜ਼ਬਾਨੀਆਂ ਉਹਨਾਂ ਦਾ ਵੇਖਣਾ ਆ। ਮੈਂ ਤਾਂ ਖੈਰ ਚਲੋ ਨਹੀਂ ਵੇਖਦਾ, ਡੈਡੀ ਤੇ ਨਿੱਕਾ ਹੀ ਵੇਖਦੇ ਆ, ਆਪਾਂ ਤੇ ਐਵੇਂ ਹੀ ਕਦੀ ਕਦੀ ਆਣਾ ਹੀ ਆ। ਤੇ ਬਾਕੀ ਜੀ ਬਾਬਾ ਦੀਪ ਸਿੰਘ ਜੀ ਨੇ ਬੜਾ ਕੁਝ ਦਿੱਤਾ, ਭਰੋਸਾ ਕਰਕੇ ਆਪਣੇ ਗੁਰੂ ਮਹਾਰਾਜ ਤੇ ਹਰੇਕ ਕੰਮ ਨੂੰ ਜਿੱਦਾਂ ਕਹਿ ਲਓ ਵੀ ਭਰੋਸਾ ਵਾ ਨਾ ਆਪਾਂ ਨੂੰ ਆਪਣੇ ਗੁਰੂ ਮਹਾਰਾਜ ਤੇ, ਤੇ ਉਹਦਾ ਨਾਂ ਲੈ ਕੇ ਕੋਈ ਵੀ ਕੋਈ ਵੀ ਕੰਮ ਸ਼ੁਰੂ ਕਰ ਦੋ ਤੇ ਉਹ ਆਪੇ ਹੀ ਨੇੜੇ ਹੋ ਕੇ ਆਪ ਕਾਜ ਸਵਾਰਦਾ ਵਾ। ਤੇ ਇਸ ਲਈ ਜੀ ਬਾਬਾ ਦੀਪ ਸਿੰਘ ਜੀ ਨੇ ਸਾਡੇ ਬਹੁਤ ਕਾਜ ਸਵਾਰੇ ਆ, ਕਿਉਂਕਿ ਸਾਨੂੰ, ਸਾਡੇ ਪਰਿਵਾਰ ਨੂੰ, ਮੇਰੀ ਮਾਂ ਨੂੰ, ਮੇਰੇ ਭਰਾ ਨੂੰ, ਮੇਰੇ ਪਿਓ ਨੂੰ, ਸਾਨੂੰ ਸਾਰਿਆਂ ਨੂੰ ਬਾਬਾ ਦੀਪ ਸਿੰਘ ਜੀ ਤੇ ਬਹੁਤ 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 ਵਿਸ਼ਵਾਸ ਆ ਤੇ ਉਹਦੇ ਆਸਰੇ ਅਸੀਂ ਅੱਜ ਇੱਥੇ ਤੱਕ ਪਹੁੰਚੇ ਆ, ਉਹਦੀਆਂ ਹੀ ਰਹਿਮਤਾਂ ਵਾ। ਤੇ ਬਾਕੀ ਚਲੋ ਜੀ ਵੇਥੇ ਵੇਖਦੇ ਆ ਉੱਥੇ ਦੀਆਂ ਰੌਣਕਾਂ ਤੇ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ। ਆਹ ਵੇਖੋ, ਸਭ ਤੋਂ ਪਹਿਲਾਂ ਤਿਆਰ ਹੋ ਕੇ ਇਹ ਫੋਨ ਤੇ ਲੱਗਾ ਏ ਵੱਡੇ ਭਰਾ ਨਾਲ, ਮੈਨੂੰ ਲੱਗਦਾ ਸ਼ਾਇਦ ਇੱਕ ਘੰਟੇ ਤੋਂ ਉੱਤੇ ਹੋ ਗਿਆ ਇਹਨੂੰ ਫੋਨ ਤੇ ਲੱਗੇ ਨੂੰ। ਉਹ ਆ ਜਾ ਭਰਾਵਾ, ਆ ਜਾ, ਤੁਰਿਆ ਤੁਰਿਆ।
ਤੇ ਜਾਂ ਗਾੜੀ ਨਿਕਲਣ ਉਹਨਾਂ ਨੇ ਕਿਹਾ ਸੀ।
ਮੰਮੀ,
ਹਾਂ,
ਮੰਮੀ, ਬਾਰੀ ਨੂੰ ਹੱਥ ਲਾ ਕੇ ਨਾ ਖਲੋਤੀ, ਆਂਦੀ ਖੋਲੋ, ਤੇ ਮੈਂ ਇਹਨੂੰ ਬਾਹਰ ਨੂੰ ਖਿੱਚ ਤੇ ਐ ਹੱਥ ਲਾ ਕੇ ਜਦੋਂ ਖਿੱਚੀ ਨਾ ਤੇ ਉਹ ਖੁੱਲ ਗਈ, ਤੇ ਮੈਂ ਕਿਹਾ ਇਹ ਟੱਚ ਥੋੜੀ ਹੈ, ਖਿੱਚੇ ਖੁੱਲਦੀ ਹੈ।
ਕੀ ਆ? ਖੁੱਲੀ ਨਹੀਂ ਮੇਰੇ ਕੋਲ। ਮੈਂ ਕਿਹਾ ਸ਼ਾਇਦ ਲੌਕ ਹੋਣੀ ਆ। ਲੈ, ਤੂੰ ਕੀ ਮਜ਼ਾਕ ਕਰਦਾ ਵੇ?
ਲੈ ਮੈਂ ਸੱਚ ਹੀ ਕਿਹਾ,
ਵੇ ਤੂੰ ਪੁੱਤ ਥੋੜੀ ਜਿਹੀ ਇਹਨੂੰ ਢਲ। ਚਲੋ ਆ ਹੀ ਹਾਂ,
ਐਡਜਸਟ ਕਰਨਾ ਪੈਣਾ।
ਚਾਰ ਜਾਣੇ ਅੱਜ ਪਿੱਛੇ ਬਹਿਣਾ।
ਅਜੇ ਚਾਰ ਜਣੇ ਪਿੱਛੇ ਬਹਿਣਗੇ।
ਤਰਨ ਬਹਿਣ ਮਜੇ ਨਾ ਮਜੇ ਨਾ।
ਤਰਨ ਨੂੰ ਮੇਰਾ ਇਰਾਦਾ ਛੱਤ ਤੇ ਭਾਲਦੀ ਹੈ ਤੇ ਇਹਨੂੰ ਪਰਨਾ ਫੜਾ ਦਈਏ ਇੱਕ।
ਆ ਇਹ ਕਾਲ
ਹੈ ਕਾਲ ਜਕਾਰੇ ਬੁਲਾਵੇ ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ।
ਤੂੰ ਪੁੱਤ ਗਾਂਹ ਨਿਕਲਣਾ ਹੈ। ਦੀਪ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਅਕਾਲ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚ ਗਏ।
ਆਪਾਂ ਪਹੁੰਚ ਗਏ ਜੀ ਟਾਹਲਾ ਸਾਹਿਬ ਤੇ ਸੰਗਤ ਜ਼ਿਆਦੀ ਹੋਣ ਕਰਕੇ ਅੰਦਰ ਅੱਜ ਪਾਰਕਿੰਗ ਨਹੀਂ ਮਿਲੂਗੀ, ਕਿਉਂਕਿ ਸੜਕ ਦੇ ਉੱਤੇ ਗੱਡੀਆਂ ਖਲੋਤੀਆਂ। ਇਸ ਕਰਕੇ ਹੁਣ ਅਸੀਂ ਵੀ ਗੱਡੀ ਤੇ ਪਾਰਕ ਕਰ ਲਈ ਆ, ਪਰ ਮੇਰੇ ਉਤਰਨ ਦੀ ਜਗ੍ਹਾ ਨਹੀਂ। ਹੁਣ ਕੀ ਕਰੀਏ, ਕਿਉਂਕਿ ਸਾਨੂੰ ਗੱਡੀ ਬਾਹਰ ਲਾਉਣੀ ਪਈ ਹੈ ਜੀ। ਅੱਜ ਪਾਰਕਿੰਗ ਫੁੱਲ ਆ, ਇੱਕਦਮ ਫੁੱਲ। ਇਸ ਕਰਕੇ ਸਾਨੂੰ ਬਾਹਰ ਵਾਲੀ ਮੇਨ ਰੋਡ ਦੀ ਸਾਈਡ ਤੇ ਪਾਰਕ ਕਰਨੀ ਪਈ ਆ। ਨਹੀਂ ਤਾਂ ਬਹੁਤ ਗੱਡੀਆਂ ਲੱਗੀਆਂ ਜੀ, ਬਹੁਤ ਗੱਡੀਆਂ, ਤੇ ਇਸ ਕਰਕੇ ਹਾਂ
ਆ ਜਾ, ਮਾਰੇ ਵਿਚਾਰੇ ਵੀਰ ਨੇ ਪਰੇ ਕਰ ਲਈ ਆ, ਆ ਜਾ।
ਚੱਲ ਚੱਲੀਏ ਫਿਰ।
ਆ ਗਏ ਜੀ ਅਸੀਂ ਟਾਹਲਾ ਸਾਹਿਬ।
ਉਹ ਨਹੀਂ ਪਰਤੂ ਨਹੀਂ ਹਾਸੇ ਉਹ ਭਰਾਵਾ ਬੱਸ ਕਰ। ਉਧਰ ਕਿੱਥੇ ਤੱਕ ਲੈਣ ਲੱਗੀ।
ਆ ਆਉਂਦੇ ਆ ਗੇੜਾ ਦੇਣ ਡੈ ਪਏ ਜੋ, ਮੱਥਾ ਤੇ ਟੇਕ ਲੋ। ਆਂਦੀ ਉਲਟੀ ਹੋਣ ਪੈਣ ਡਈ ਆ ਦੋਵਾਂ ਨੂੰ। ਕਰ ਗੱਲ ਇਹ ਤਰਨ ਤੋੜ।
ਟ੍ਰੈਫਿਕ ਬਹੁਤ ਜ਼ਿਆਦਾ ਸੀ ਅੱਜ, ਨਗਰ ਕੀਰਤਨ ਟੱਕਰ ਗਿਆ ਨਾ, ਉਹਦਾ ਕਰਕੇ ਟ੍ਰੈਫਿਕ ਬਹੁਤ ਮਿਲੀ।
ਹੂੰ ਹੂੰ
ਕੀ ਕਰਾਂ?
What this?
ਨਹੀਂ ਪਰ ਉਪਕਾਰਾ ਬਿਨ ਬੂਝੇ ਮਿਲਿਆ ਸਭ ਭਏ। ਜੇਤੇ ਚਾਕਰ ਕੀ ਆਰਜਾ ਸਾਧ ਸੰਗ ਸਭ ਕੋ ਉਧਾਰੈ। ਸਾਧੂ ਬੇਸਕ ਸੋ ਤਨ ਪਾਵੈ। ਸਾਧ ਸੰਗ ਧਰਮ ਰਾਇ ਕਰੇ ਸੇਵਾ। ਸਾਧੂ ਕੇ ਸੰਗ ਪਾਪ ਪੁਨਾਹੀ।
ਵੀਰ ਆਂਦੇ ਸੀ ਆਪਾਂ ਵੇਖਣੀ ਆ ਵੀਡੀਓ ਬਣਾਉਣੀ, ਕਿੱਡਾ ਸੋਹਣਾ ਬਣਾਇਆ ਸੀ।
ਠੀਕ ਹੈ,
ਉਹ ਕਿਵੇਂ ਰੋਂਦੀ ਜਾਂਦੀ ਤੇ ਉਵੇਂ ਮੇਰੀ ਭੈਣ ਦੇ ਵੀ ਜਦੋਂ ਤੁਹਾਡਾ ਬਲੌਗ ਵੇਖਦੇ ਨਾ, ਉਹਦੇ ਉਹ- ਉਹਦੇ ਵੀ ਅੱਖਾਂ 'ਚ ਅੱਥਰੂ ਅੱਥਰੂ ਨਿਕਲ ਗਏ। ਇਸ ਤਰ੍ਹਾਂ ਹੀ ਆ ਹਨਾ।
ਧੰਨਵਾਦ ਵੀਰ ਜੀ, ਧੰਨਵਾਦ।
ਉਹਨੂੰ ਮਾਰਾਂ ਮੈਂ।
ਮਾਰ ਲਓ ਜੀ, ਕੋਈ ਨੀ।
ਫੇਰ ਪੈ ਗਈ, ਫੇਰ ਪੈ ਗਈ, ਫੇਰ ਪੈ ਗਈ।
ਇਹ ਕੀ ਦੋ ਦੋ ਹੋ ਗਏ?
ਹੈਂ?
ਸਵੇਰੇ ਤਿੰਨ ਹੀ, ਹੁਣ ਦੋ ਹੋ ਗਏ।
ਪਤਾ ਨਹੀਂ, ਪੁੱਛਣਾ ਪੈਣਾ। ਦੋ ਹੀ।
ਨਹੀਂ ਨਹੀਂ, ਕਿਦੋਂ
ਹਾਂ, ਸਵੇਰੇ ਵੀ ਇਦਾਂ ਹੀ।
ਉਹੀ ਆਂਦੇ, ਉਹੀ ਹੈ।
ਭਰਾਵਾ, ਇਹਨਾਂ ਨੂੰ ਪਤਾ ਹੀ ਨਹੀਂ ਹੈ।
ਮੰਮੀ ਆਂਦੀ ਮੈਂ ਨਹੀਂ ਖਾਣਾ,
ਹਾਂ, ਇਨਫੈਕਸ਼ਨ ਹੀ। ਮੰਮੀ ਉਹਦਾ ਆਂਦੀ ਖਾਣੀ ਨਹੀਂ, ਮੈਂ ਨਹੀਂ ਖਾਣਾ।
ਕਹਿੰਦੀ ਮੈਂ ਨਹੀਂ ਖਾਣਾ, ਪੇਟ ਹੈ ਵੀ ਆ।
ਟਾਹਲਾ ਸਾਹਿਬ ਦੀ ਸਭ ਤੋਂ ਫੇਵਰੇਟ ਚੀਜ਼ ਹੈ।
ਸਵਾਦ ਬੜੇ ਆ।
ਬਹੁਤ ਬਹੁਤ ਤਾਜ਼ੇ ਬਣਾਉਂਦੇ ਆ ਨਾ।
ਡੈਡੀ ਕਿੱਥੇ ਆ?
ਡੈਡੀ ਬਾਹਰ ਗੱਡੀ ਕੋ।
ਡੈਡੀ ਦੇ ਵੀ ਲੈ ਜਾਓ।
ਨਹੀਂ, ਇਹ ਨਹੀਂ ਖੜੇ ਜਾਣੇ।
ਹੂੰ
ਵੈਰੀ ਰਿਸਕੀ ਬ్రో। ਆਹੋ।
ਡੈਡੀ ਗੱਡੀ ਕੋ ਪਹੁੰਚ ਗਿਆ ਨਾ। ਹੁਣ ਮਿਰਚ ਲੱਗੀ ਆ।
ਕਿੰਨੂ।
ਹੁਣ ਸਟੀਮ ਕਾਰਨ ਖਾਣਾ ਹੈ।
ਹਾਂ,
ਹਲੇ ਸਟੀਮ ਕਾਰਨ ਚੈੱਕ ਹੋਣਗੇ। ਆ ਬੰਦਾ ਨੂੰ ਇੱਥੇ ਲੱਭਾ ਹੈ। ਆ ਸ਼ਾਪਿੰਗ ਹੋਣੀ ਸ਼ੁਰੂ ਹੋ ਗਈ ਆ। ਮਾਤਾ ਦੀ ਸ਼ਾਪਿੰਗ ਕਰਨ ਡੈ ਪਈ ਭਰਾਵਾ।
ਆਂਟੀ ਨਹੀਂ ਹੈ, ਮੈਂ ਬੀਬੀ ਹਾਂ। ਆ ਦੇ ਅਸੀਂ ਨਹੀਂ ਮਸਾਲਾ ਨਾ ਪਵਾਏ।
ਮਸਾਲੇ ਨੇ ਤੇ ਸਵਾਦ ਲੱਗਣੀ।
ਤੁਸੀਂ ਤੁਸੀਂ ਖਾਣਾ ਇਹ?
ਤੁਸੀਂ ਖਾਣੇ ਆ?
ਇਹ ਕਹਿੰਦਾ ਖਾਣੀ ਹੈ।
ਮੈਂ ਤਾਂ ਖਾ ਲੈਣੀ।
ਆ ਦਿਓ ਅੱਸੀ ਰੁਪਏ।
ਮੇਰੇ ਕੋਲ ਵਾ ਪਰਸ। ਇੱਕੋ ਮਿੰਟ, ਚੁੱਕ ਲਾ।
ਕਿੰਨੀ ਸੇਵਾ ਪ੍ਰਧਾਨ? ਹਾਂ ਬਣ
ਲਓ ਜੀ, ਪਤਾ ਨਹੀਂ ਕਈ ਥਾਈਂ ਤੇ ਸਵੀਟ ਕਾਰਨ ਲਿਖਿਆ ਹੁੰਦਾ, ਕਈ ਥਾਈਂ ਕੀ ਹਨਾ, ਕਈ ਥਾਈਂ ਸਵੀਟ ਕਾਰਨ ਹੁੰਦਾ, ਕਈ ਥਾਂ ਦੀ ਸਟੀਮ ਕਾਰਨ ਲਿਖਿਆ ਹੁੰਦਾ।
ਦੀਦੀ, ਤੂੰ ਖਾਣਾ ਨਹੀਂ ਆ?
ਚਲੋ ਜੋ ਵੀ ਆ, ਪਰ ਹੁੰਦੇ ਸਵਾਦ ਵਾ ਹਨਾ।
ਇਹ ਕਹਿੰਦੇ ਪੀਣਾ ਤੁਹਾਨੂੰ।
ਇਹ ਟਾਹਲਾ ਸਾਹਿਬ ਅਸੀਂ ਦੋ ਹਜ਼ਾਰ ਗਿਆਰਾਂ ਦੇ ਆਉਣ ਡਏ ਆ ਤੇ ਉਦੋਂ ਦੇ ਹੀ ਖਾਣ ਡਏ ਆ। ਚੈੱਕ ਚੈੱਕ ਦਿਸ।
ਆ ਤਰਨ ਨੇ ਕਿਹਨੇ ਫੜ ਲਿਆ?
ਡੈਡੀ ਆਏ।
ਓ ਅੱਛਾ। ਲਓ ਜੀ, ਆਪਾਂ ਕਰ ਲਏ ਦਰਸ਼ਨ ਗੁਰੂ ਮਹਾਰਾਜ ਦੇ। ਹੁਣ ਆਪਾਂ ਪਹੁੰਚ ਗਏ ਆ ਘਰੇ ਤੇ ਆਉਂਦੇ ਆਉਂਦਿਆਂ ਸਾਨੂੰ ਕਾਫੀ ਲੇਟ ਹੋ ਗਿਆ, ਕਿਉਂਕਿ ਨਗਰ ਕੀਰਤਨ ਬਹੁਤ ਜ਼ਿਆਦਾ ਸੀ, ਟ੍ਰੈਫਿਕ ਵੀ ਬਹੁਤ ਜ਼ਿਆਦਾ ਸੀ, ਜਿਹਦਾ ਕਰਕੇ ਸਾਨੂੰ ਟਾਈਮ ਲੱਗ ਗਿਆ। ਤੇ ਬਾਕੀ ਜੀ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਮੇਲੇ ਤੁਸੀਂ ਵੀ ਕੀਤੇ ਆ, ਬਾਹਰ ਵਾਲੀਆਂ ਸੰਗਤਾਂ ਨੇ ਵੀ ਕੀਤੇ ਆ, ਤੇ ਤੁਸੀਂ ਵੀ ਆਪਣੇ ਫੈਮਿਲੀ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਲੈ ਕੇ ਜ਼ਰੂਰ ਜਾਓ, ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਮੇਲੇ ਕਰਕੇ ਆਓ। ਤੇ ਨਾਲੇ ਆਪਣੇ ਬੱਚਿਆਂ ਨੂੰ ਸਪੈਸ਼ਲੀ ਲੈ ਕੇ ਜਾਓ, ਕਿਉਂਕਿ ਉਹਨਾਂ ਵਰਗੇ ਅਨੋਖੇ ਸ਼ਹੀਦ ਇਸ ਦੁਨੀਆ ਤੇ ਨਾ ਤਾਂ ਹੋਏ ਆ ਤੇ ਨਾ ਹੋਣੇ ਆ। ਤੇ ਬੱਚਿਆਂ ਨੂੰ ਲੈ ਕੇ ਜਾਓਗੇ, ਬੱਚੇ ਪੁੱਛਣਗੇ ਤੇ ਆਪਣਾ ਫਰਜ਼ ਬਣਦਾ ਉਹਨਾਂ ਨੂੰ ਆਪਣਾ ਇਤਿਹਾਸ ਦੱਸਣ ਦਾ। ਸੋ ਪਲੀਜ਼ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਆ ਕਰੋ ਜੀ, ਕਿਉਂਕਿ ਤੁਸੀਂ ਆਪਣੇ ਹਾਲਾਤ ਦੇਖ ਹੀ ਰਹੇ ਆ, ਆਪਾਂ ਆਪਣੇ ਪੰਜਾਬ ਦੇ ਆਪਣੇ ਬੱਚਿਆਂ ਨੂੰ ਪ੍ਰੋਪਰ ਨਹੀਂ ਇਤਿਹਾਸ ਪਤਾ, ਪ੍ਰੋਪਰ ਤਾਂ ਨਹੀਂ, ਚਲੋ ਬੇਸਿਕਸ ਥੋੜ੍ਹਾ ਜਿਹਾ ਚਾਹੀਦਾ ਬੱਚਿਆਂ ਨੂੰ। ਫਿਰ ਜਦੋਂ ਜਿਉਂ-ਜਿਉਂ ਵੱਡੇ ਹੋਣਗੇ ਤੇ ਉਹ ਆਪਣਾ ਫਰਜ਼, ਮਾਪਿਆਂ ਦਾ ਫਰਜ਼ ਬਣਦਾ ਹੈ, ਆਪਣੇ ਵੱਡਿਆਂ ਦਾ ਫਰਜ਼ ਬਣਦਾ ਹੈ ਉਹਨਾਂ ਨੂੰ ਜਾਣਕਾਰੀ ਦੇਣਾ। ਇਸ ਦੇ ਵਿੱਚ ਬੱਚਿਆਂ ਦਾ ਕੋਈ ਕਸੂਰ ਨਹੀਂ ਗਾ। ਤੇ ਬਾਕੀ ਜੀ thank you so ਮੱਚ ਤੁਹਾਡਾ ਸਾਡਾ ਇਹ ਵਲੋਗ ਵੇਖਣ ਨੂੰ, ਤੇ ਮਿਲਦੇ ਹਾਂ ਜੀ ਨੈਕਸਟ ਵਲੋਗ ਦੇ ਵਿੱਚ। ਸਤਿ ਸ਼੍ਰੀ ਅਕਾਲ।